ਹਾਂਜੀ, ਕੀ ਹਾਲ ਆ ਦੋਸਤੋ? ਹੋਰ ਠੀਕ ਠਾਕ ਆ ਬਾਈ ਮਾਲ ਪਸ਼ੂ ਸਾਰਿਆਂ ਦੇ? ਤੇ 7:30 ਦਾ ਟਾਈਮ ਆ, ਦਿਨ ਦਾ ਛਪਾਕ ਆ। ਦੇਖੋ ਦਿਨ ਛਿਪਦਾ ਜਾਂਦਾ। ਗਰਮੀ ਬਹੁਤ ਜ਼ਿਆਦਾ ਆ ਬਈ, ਜਿੰਨੀ ਵੀ ਕਹਿ ਦੇ ਗਰਮੀ ਨੇ ਰਿਕਾਰਡ ਤੋੜ ਛੱਡਿਆ। ਤੇ ਹੁਣ ਬੱਕਰੀਆਂ ਦਾ ਹਨੇਰਾ ਹੁੰਦਾ ਜਾਂਦਾ, ਘਰੇ ਲਿਜਾਣ ਦਾ ਟਾਈਮ ਆ। ਹੁਣ ਦੇਖ ਬਈ ਕਿਵੇਂ ਭੱਜ ਭੱਜ ਖਾਂਦੀਆਂ, ਕਿਉਂ ਗਰਮੀ 'ਚ ਬਈ ਖਾਂਦੀਆਂ ਨਹੀਂ ਇਹ, ਗਰਮੀ 'ਚ ਖਾਂਦੀਆਂ ਨਹੀਂ ਬਈ, ਤੁਰੀਆਂ ਫਿਰਦੀਆਂ ਜਾਂ ਛਾਵੇਂ ਖੜ੍ਹ ਜਾਂਦੀਆਂ ਜਾਂ ਬਹਿ ਜਾਂਦੀਆਂ। ਨਾ ਤਾਂ ਤੜਕੇ ਤੜਕੇ ਦਾ ਬਈ ਜੇ 5 ਵਜੇ ਛੱਡਾਂਗੇ ਤਾਂ ਜਾ ਕੇ 8 ਵਜੇ ਤੱਕ ਖਾਣਗੀਆਂ 2 ਘੰਟੇ। ਤੇ ਉਦੋਂ ਬਾਅਦ ਗਰਮੀ ਹੋ ਜਾਂਦੀ ਆ, ਬੁਰਾ ਹਾਲ ਆ ਬਈ, ਹੌਂਕਦੀਆਂ ਨੇ ਬੈਂਕੇ ਦਿਹਾੜੇ, ਪੀਲਾ ਪੀਲਾ ਪਿਸ਼ਾਬ ਕਰਨ ਲੱਗ ਗਈਆਂ ਸਾਰੀਆਂ ਬਈ, ਪੀਲਾ ਮੂਤਣ ਲੱਗ ਗਈਆਂ ਜਮਾਂ ਜਿਵੇਂ ਪੀਲੀਆ ਹੋਇਆ ਹੁੰਦਾ ਨਾ, ਐਸ ਲੋਟ ਗਰਮੀ ਨਾਲ। ਤੇ ਮੂਤਦੀ ਆ ਵੀ ਥੋੜ੍ਹਾ ਥੋੜ੍ਹਾ। ਬੱਕਰੀਆਂ ਦਾ ਇੰਨਾ ਬੁਰਾ ਹਾਲ ਆ, ਗਰਮੀ ਬਹੁਤ ਜ਼ਿਆਦਾ ਆ ਬਾਈ। ਅਸਲ ਤਾਂ ਕਾਰੀਗਰ ਦਾ ਹੁਣ ਪਤਾ ਲੱਗੂ ਇੱਥੇ ਆ ਕੇ ਆ ਗਰਮੀ 'ਚ ਵੀ, ਜਿਹੜੇ ਤਾਂ ਸੰਭਾਲ ਕਰ ਗਏ ਤਾਂ ਉਹਦਾ ਜਾਨਵਰ ਬਚਾ ਜਾਣਗੇ, ਨਹੀਂ ਫੁੜਕ ਜਾਣਗੇ ਬਈ, ਇੰਨੀ ਗਰਮੀ ਆ। ਹੁਣ ਇਹ ਦੇਖੋ ਠੰਡ ਹੋ ਗਈ, ਹੁਣ ਪੂਰਾ ਛਕ ਰਹੀਆਂ, ਮੱਲਾ ਮਾਲ ਪੱਤਾ ਆਪਦਾ ਖਾ ਰਹੀਆਂ ਵੀ। ਹੁਣ ਬੱਕਰੀਆਂ ਭੁੱਖੀਆਂ ਰਹਿੰਦੀਆਂ ਬਈ, ਘਰੇ ਤਾਂ ਹੁਣ ਪਾਉਣ ਨੂੰ ਕੁਛ ਹੈ ਨਹੀਂ। ਆਪਾਂ ਮੈਂ ਤੁਹਾਨੂੰ ਗੱਪ ਮਾਰੀ ਜਾਵਾਂ, ਬਾਹਰ ਹੀ ਬੱਕਰੀਆਂ ਰਜਾਉਂਦੇ ਸੀ। ਹਜੇ ਪੱਠੇ ਬਈ ਜੰਤਰ ਜੁੰਤਰ ਜਮਾਰ ਹਜੇ 5-7 ਦਿਨ ਹੱਥ ਲਾਉਣ ਵਾਲਾ ਹੁੰਦਾ ਨਹੀਂ ਮੇਰੇ ਤੇ ਬਾਈ, ਬਾਹਰ ਹੀ ਢਿੱਡ ਭਰਦੀਆਂ ਸੀ। ਹੁਣ ਮੀਂਹ ਨਹੀਂ ਪਿਆ, ਗਰਮੀ ਬਹੁਤ ਜ਼ਿਆਦਾ ਹੋ ਗਈ, ਸੂਏ ਤੇ ਨਹਿਰ ਤੇ ਸੜਕ ਤੇ ਤੁਰੀ ਫਿਰਦੇ ਹਨਾ। ਚੱਲ ਹੁਣ ਇੰਨਾ ਵੀ ਇੱਥੇ ਦਰਖਤਾਂ ਦੀ ਓਟ 'ਚ ਮਾੜਾ ਮੋਟਾ ਟਾਈਮ ਪਾਸ ਕਰ ਲੈਂਦੀਆਂ ਬਾਈ ਆਪਦਾ ਇਹ ਆ ਭੰਗ ਭੁੰਗ ਦੇ ਬੂਟੇ ਖਾ ਕੇ, ਹੋਰ ਲੈਣਾ ਦੇਣਾ ਸਿਸਟਮ। ਤੇ ਤੁਹਾਨੂੰ ਮੈਂ ਦੱਸਦਾ ਬਾਈ, ਗਰਮੀ ਦੇ ਵਿੱਚ ਇਹਨਾਂ ਨੂੰ ਇੱਕ ਤਾਂ ਤੁਸੀਂ ਗੁੜ ਦਾ ਸ਼ਰਬਤ ਤੇ ਵਿੱਚ ਅੰਗੂਰਾਂ ਦੀ ਖੰਡ, ਅੰਗੂਰਾਂ ਦੀ ਖੰਡ ਬੋਲ ਦਿੰਦੇ ਆ ਪੰਜਾਬੀ 'ਚ, 2 ਚਮਚੇ ਬਈ ਉਹ ਪਾ ਦਿਆ ਕਰੋ, ਪਾਣੀ ਦੀ ਪੂਰਤੀ ਬੱਕਰੀ ਦੀ ਪੂਰੀ ਹੋ ਜੂਗੀ। ਤੇ ਗੁੜ ਵਾਲਾ ਸ਼ਰਬਤ ਜਾਂ ਸ਼ੱਕਰ ਵਾਲਾ ਸ਼ਰਬਤ ਬਾਈ, ਵਿੱਚ ਸਰ੍ਹੋਂ ਦੀ ਖਲ ਪਾ ਦਿਓ, ਉਹ ਵੀ ਠੰਡੀ ਹੁੰਦੀ ਆ, ਵਿੱਚ ਲੇਟੀ ਪਾ ਦਿਓ। ਠੰਡਾ ਸਮਾਨ ਬੱਕਰੀ ਨੂੰ ਜ਼ਿਆਦਾ ਤੋਂ ਜ਼ਿਆਦਾਤਰ ਪਿਆਓ ਭਰਾਵੋ, ਜੇ ਬੱਕਰੀਆਂ ਬਚਾਉਣੀਆਂ ਨੇ। ਆਹ ਗਰਮੀ 'ਚ ਨਾ ਤਾਂ ਅੰਦਰ ਬੱਕਰੀ ਦੇ ਬੱਚਾ ਟਿਕੇ ਤੇ ਨਾ ਹੀ ਬੱਕਰੀ ਜਿਹੜੀ ਸੂਗੀ ਬੱਚਾ ਪਾਲ ਸਕੇ। ਕਾਰੀਗਰ ਬੰਦਾ ਹੀ ਪਾਲੂਗਾ ਬਾਈ ਇੰਨੀ ਗਰਮੀ ਦੇ ਵਿੱਚ। ਕਿਉਂ ਜੇ ਬੱਕਰੀ ਸੂ ਪਈ ਤਾਂ ਬਾਈ ਉਹ ਬੱਚਾ ਦੁੱਧ ਵੱਧ ਘੱਟ ਪੀ ਗਿਆ ਤਾਂ ਮਰੂਗਾ। ਕੂਲਰ ਥੱਲੇ ਪੱਖੇ ਥੱਲੇ ਰੱਖਣੇ ਪੈਣਗੇ। ਮੱਛਰ ਗਰਮੀ ਤੋਂ, ਮੱਛਰ ਤਾਂ ਹੈ ਹੀ ਨਹੀਂ ਇੰਨੀ ਗਰਮੀ 'ਚ, ਨਾ ਕੋਈ ਮੱਖੀ ਹੈ। ਕੱਲੀ ਗਰਮੀ ਤੇ ਲੋ ਆ ਜਿਹੜੀ ਲੂ ਚੱਲਦੀ ਹੈ, ਇਹ ਬਾਈ ਮਾਰੂਗੀ ਇਹਨਾਂ ਨੂੰ, ਬੱਚਿਆਂ ਨੂੰ, ਬੱਕਰੀਆਂ ਨੂੰ, ਹਨਾ। ਇਹ ਬਹੁਤ ਮਾੜੀ ਆ, ਬਹੁਤ ਮਾੜੀ ਆ। ਤੇ ਬਾਈ ਤੁਸੀਂ ਆਪਦਾ ਧਿਆਨ ਰੱਖਣਾ ਸਾਰਿਆਂ ਨੇ ਆਪਦੇ ਮਾਲ ਡੰਗਰ ਦਾ, ਤੇ ਖੈਰ ਸੁੱਖ ਨਾਲ ਬਾਈ ਆਪਦਾ। ਆਪਾਂ ਤੇ ਪਰਮਾਤਮਾ ਮੂਹਰੇ ਇਹ ਅਰਜ਼ ਕਰਦੇ ਆ ਵੀ ਸਾਰਿਆਂ ਦਾ ਮਾਲ ਡੰਗਰ ਪਰਮਾਤਮਾ ਸੈੱਟ ਰਹੇ। ਤੇ ਬਾਈ ਧਿਆਨ ਰੱਖਿਓ, ਬਹੁਤ ਜ਼ਿਆਦਾ ਗਰਮੀ ਆ। ਤੇ ਹੁਣ ਸਾਡੇ ਵਰਗਿਆਂ ਦਾ ਭਾਈ ਬੁਰਾ ਹਾਲ ਆ, ਜਿਹੜਾ ਬੰਦਾ ਬਾਹਰ ਚਾਰਦਾ ਉਹਨਾਂ ਵਾਸਤੇ ਤਾਂ ਬਹੁਤ ਬੁਰਾ ਹਾਲ ਹੈ ਬਾਈ। ਨਾਲੇ ਤਾਂ ਆਪ ਜੱਬ ਜਾਂਦੇ ਆ ਗਰਮੀ ਨਾਲ, ਹਨਾ।
ਬੁਰਾ ਹਾਲ ਹੋ ਜਾਂਦਾ ਬਾਈ, ਪਾਣੀ ਉੱਥੋਂ ਪੀ ਲਿਆ, ਉੱਥੋਂ ਪੀ ਲਿਆ ਬਾਈ, ਪਾਣੀ ਬਦਲ ਹੋ ਜਾਂਦਾ। ਕਿਉਂ ਨਾਲ ਪਾਣੀ ਚੱਕ ਨਹੀਂ ਸਕਦੇ ਬਾਈ, ਹੁਣ ਸਾਰਾ ਦਿਨ ਕਿੱਥੇ ਬੋਤਲਾਂ ਲਈ ਫਿਰੀਏ ਹੈ ਨਾ। ਘਰੋਂ ਬੋਤਲ ਲਿਆਵਾਂਗੇ ਬਾਈ, ਉਹ ਤਾਂ ਕਿਰਾਂ 'ਚ ਪੀ ਜਾਂਗੇ ਹੈ ਨਾ, ਇੰਨਾ ਕਿੰਨਾ ਪਾਣੀ ਚੱਕਾਂਗੇ ਨਾਲ। ਤੇ ਬਾਈ ਬੱਕਰੀਆਂ ਦਾ ਬਹੁਤ ਬੁਰਾ ਹਾਲ ਹੈ, ਆਪਦਾ ਧਿਆਨ ਰੱਖੋ ਬਾਈ। ਇਹਨਾਂ ਨੂੰ ਪਾਣੀ ਇਹਨਾਂ ਮੂਹਰੇ ਤੜਕੇ ਵਧੀਆ ਠੰਡਾ ਤਾਜ਼ਾ ਪਾਣੀ ਪਾ ਦਿਆ ਕਰੋ। ਵਿੱਚ ਜਿਹੜਾ ਤੁਹਾਨੂੰ ਸਮਾਨ ਦੱਸਿਆ, ਸ਼ੱਕਰ ਜਾਂ ਗੁੜ ਦਾ ਸ਼ਰਬਤ, ਵਿੱਚ ਅੰਗੂਰਾਂ ਦੀ ਖੰਡ, ਸਰ੍ਹੋਂ ਦੀ ਖਲ ਵੀ ਠੰਡੀ ਹੁੰਦੀ ਹੈ ਬਾਈ, ਉਹ ਪਾਤੀ, ਵਿੱਚ ਲੇਟੀ ਦਾਣਾ ਪਾਤਾ। ਕਿਉਂ ਬੱਕਰੀ ਇੰਨੇ ਲਾਲਚ ਨਾਲ ਪਾਣੀ ਡੱਕ ਕੇ ਪੀ ਲੈਂਦੀ ਹੈ। ਤੇ ਜਿਹੜਾ ਇਹਨਾਂ ਦੀ ਪਾਣੀ ਦੀ ਪੂਰਤੀ ਪੂਰੀ ਹੋ ਸਕੇ ਬਾਈ, ਕਮੀ ਨਾ ਰਹੇ ਕਿਸੇ ਗੱਲ ਦੀ ਵੀ। ਗਰਮੀ ਬਹੁਤ ਜ਼ਿਆਦਾ ਹੈ ਬਾਈ, ਅੱਜ ਕੱਲ੍ਹ ਤਾਂ ਸੂਆ ਲੈਣਾ ਨਹੀਂ ਚਾਹੀਦਾ। ਗੱਭਣ ਬੱਕਰੀਆਂ ਨੂੰ ਵੀ ਔਖਾ, ਦੂਜਾ ਪਸ਼ੂ ਤਾਂ ਯਾਰ ਕੋਈ ਵੀ ਆ ਗਰਮੀ ਦੇ ਵਿੱਚ ਔਖਾ ਹੀ ਔਖਾ। ਗਰਮੀ ਪੈ ਵੀ ਬਹੁਤ ਜ਼ਿਆਦਾ ਰਹੀ ਹੈ ਬਾਈ। ਆਪਦਾ ਪੱਖਿਆਂ ਦਾ ਪ੍ਰਬੰਧ ਰੱਖੋ ਬਾਈ, ਕੂਲਰ ਲਾਓ ਪਾਣੀ ਪਾ ਕੇ ਬੱਕਰੀਆਂ ਤੇ ਸਪੈਸ਼ਲ। ਹਜੇ ਮੱਝਾਂ ਗਾਵਾਂ ਕੱਟ ਜਾਂਦੀਆਂ, ਬੱਕਰੀ ਤਾਂ ਜਮੀ ਨਹੀਂ ਕੱਟਦੀ। ਫੁਹਾਰੇ ਤੇ ਆਪਾਂ ਲਾ ਨਹੀਂ ਸਕਦੇ, ਫੁਹਾਰਾ ਤਾਂ ਬੱਕਰੀ ਤੇ ਕਾਮਯਾਬ ਹੈ ਹੀ ਨਹੀਂ। ਕਿਉਂ ਬਾਈ ਪਾਣੀ ਨੂੰ ਤਾਂ ਇਹ ਮੰਨਦੀ ਨਹੀਂ। ਤੇ ਵਿੱਚ ਦੀ ਤੁਸੀਂ ਠੰਡੇ ਮੌਸਮ ਦੇ ਵਿੱਚ ਜਿਵੇਂ ਸੁਬਾਹ ਜਾਂ ਸ਼ਾਮ ਨੂੰ ਮਾੜਾ ਮੋਟਾ ਸਵੇਰੇ ਹੈ ਨਾ, ਠੰਡੇ ਮੌਸਮ 'ਚ ਬੱਕਰੀ ਨੂੰ ਨਵ੍ਹਾ ਵੀ ਸਕਦੇ ਹਾਂ ਆਪਾਂ। ਕੋਈ ਪਿੱਸੂ ਚਿੱਚੜ ਇਹਨਾਂ ਦੇ ਹੈਗਾ, ਉਹ ਮਰ ਜਾਣ ਜਿਹੜੇ ਹੈ ਨਾ, ਉਹ ਨਿਕਲ ਜਾਣ ਪਿੰਡੇ 'ਚੋਂ, ਇਹਨਾਂ ਦੇ ਕਰ ਕੁਰ ਨਿਕਲ ਜੇ, ਨਵ੍ਹਾ ਕੇ ਰੱਖੋ ਬਈ। ਬਾਲ ਝੜਦੇ ਆ, ਬੁਰਾ ਹਾਲ ਹੋਇਆ ਪਿਆ ਪਸ਼ੂਆਂ ਦਾ। ਕਿਉਂ ਕੋਈ ਨਾ ਕੋਈ ਬੱਕਰੀ ਲਵਾਉਣ ਮੇਰਾ ਵੀਰ ਆ ਜਾਂਦਾ, ਉਹਨਾਂ ਨੂੰ ਰਾਏ ਦਿੰਦੇ ਆ, ਭਰਾਵਾ ਤੇਰੀ ਬੱਕਰੀ ਦੇ ਬਾਲ ਝੜੀ ਜਾਂਦੇ ਆ, ਵੀ ਤੂੰ ਆਪਦੇ ਗੌਰ ਰੱਖ ਇਹਨਾਂ ਤੇ ਬਈ, ਆਪਦੀ ਕੋਈ ਸਾਬਣ ਸੂਬਣ ਵਰਤ, ਜਿਹੜੀ ਕੋਈ ਆਉਂਦੀ ਹੈ ਪਿੱਸੂ ਚਿੱਚੜਾਂ ਵਾਲੀ ਬਾਈ। ਤੇ ਬਹੁਤ ਔਖਾ ਹੋਇਆ ਪਿਆ ਗਰਮੀ ਦੇ ਵਿੱਚ। ਤੇ ਇਹਨਾਂ ਨੂੰ ਵਧੀਆ ਖਾਣ ਪੀਣ ਨੂੰ ਹਰਾ ਚਾਰਾ ਪਾਓ, ਸੁੱਕਾ ਥੋੜ੍ਹਾ ਜਿਹਾ ਘਟਾ ਦਿਓ ਬੇਸ਼ੱਕ, ਹੁਣ ਗਰਮੀ ਬਹੁਤ ਆ ਬਾਈ। ਬਾਹਲੇ ਮੇਰੇ ਵੀਰ ਨਾ ਗਮਾਰੇ ਦਾ ਨੀਰਾ ਠੋਕੀ ਤੁਰੇ ਆਉਂਦੇ ਆ, ਗਮਾਰੇ ਦਾ ਨੀਰਾ ਤਾਂ ਬਾਹਲਾ ਮਾੜਾ ਬਾਈ ਇਹਨਾਂ ਨੂੰ, ਬਹੁਤ ਮਾੜਾ, ਜਿੰਨਾ ਵੀ ਕਹਿ ਦੇ ਓਨਾ ਹੀ ਮਾੜਾ ਗਾ ਹੁਣ ਆਹ ਗਰਮੀ 'ਚ। ਤੇ ਤੁਸੀਂ ਬਈ ਹਰੇ ਚਾਰੇ ਦੀ ਦੱਬ ਰੱਖੋ, ਸੁੱਕਾ ਘਟਾ ਦਿਓ। ਮੂੰਗਫਲੀ ਦਾ ਨੀਰਾ ਆਪਾਂ ਦੇ ਸਕਦੇ ਹਾਂ, ਉਹ ਵੀ ਘੱਟ। ਆਓ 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 ਆਓ। ਉਹ ਦੇਖ ਬੱਕਰੀਆਂ ਲੰਮੀਆਂ ਬਾਈ, ਚਾਗੀ ਲਈ ਤੁਰੀਆਂ ਆਉਂਦੀਆਂ ਨੇ। ਗਰਮੀ 'ਚ ਬਈ ਖਾਂਦੀਆਂ ਨਹੀਂ, ਫਿਰ ਵਿਚਾਰੀਆਂ ਕਰਨ ਵੀ ਕੀ। ਹੁਣ ਦਿਨ ਦਾ ਛਪਾ ਹੋ ਰਿਹਾ, ਉੱਧਰੋਂ ਬਈ ਕਾਹਲ ਮੈਨੂੰ ਵੀ ਹੋ ਰਹੀ ਆ ਵੀ ਛੇਤੀ ਘਰੇ ਜਾਈਏ, ਸੜਕ ਕ੍ਰਾਸ ਕਰਨੀ ਆ, ਵੱਡਾ ਜੀਟੀ ਰੋਡ ਬਾਈ। ਦਿਨੇ ਗਰਮੀ ਹੁਣ 4 ਵਜੇ ਘਰੋਂ ਲਿਆਇਆ ਬਾਈ, ਉਦੋਂ ਫੁੱਲ ਗਰਮੀ ਹੁੰਦੀ ਆ ਪੂਰੀ ਜੱਚ ਕੇ। ਕੀ ਕਰੇ ਯਾਰ, ਪਸ਼ੂਆਂ ਨੂੰ ਬਹੁਤ ਔਖਾ ਹੋਇਆ ਪਿਆ ਬਾਈ ਇੰਨੀ ਗਰਮੀ 'ਚ, ਜਿੰਨਾ ਚਿਰ ਮੀਂਹ ਨਹੀਂ ਨਾ ਪੈਂਦਾ। ਤੇ ਬਈ ਜਦੋਂ ਆਪਦੇ ਹਰੇ ਪੱਠੇ ਘਰੇ ਚੱਲ ਕੇ ਪੈਣ ਲੱਗ ਗਏ ਬਾਈ, ਉਦੋਂ ਬਸ ਫਿਕਰ ਮੁੱਕ ਜੂਗਾ ਬਾਹਰ ਲਿਆਉਣ ਦਾ, ਮੀਂਹ ਪਵੇ ਨਾ ਪਵੇ, ਫਿਰ ਕੋਈ ਚੱਕਰ ਨਹੀਂ। ਜੰਤਰ ਨੂੰ ਪਾਣੀ ਲਾਤਾ, ਰੇਹ ਪਾਤੀ, ਜੰਤਰ ਗੇੜੇ ਖਾਂਦਾ ਤੁਰਿਆ ਆਉਂਦਾ ਬਾਈ। ਤੜਕੇ ਮਾਰੀ ਪੰਡ ਮਾਰੀ, ਦੁਪਹਿਰੇ ਪੰਡ ਆਥਣੇ, ਤੇ ਬੱਕਰੀਆਂ ਫੁੱਲ ਹੋ ਕੇ ਖੜ੍ਹ ਜਿਆ ਕਰਨਗੀਆਂ ਬਾਈ। ਕੋਈ ਦਾਣੇ ਦੱਪੇ ਦੀ ਲੋੜ ਨਹੀਂ, ਇੰਨੇ ਜਮਾਰ ਨੂੰ ਵਾਢਾ ਲੱਗ ਜੂਗਾ ਤੇ ਵਧੀਆ ਬੱਕਰੀਆਂ ਐਨ ਜਮਾਂ ਫੁੱਲ ਹੋ ਜਾ ਕਰਨਗੀਆਂ ਬਾਈ। ਹੁਣ ਤਾਂ ਬਾਈ ਬਾਹਲਾ ਔਖਾ ਜਿੰਨਾ ਹੀ ਕਹਿ ਦੇ। ਬਸ ਇਹ ਘੰਟਾ ਕੁ ਤਾਂ ਯਾਰ ਤੜਕੇ ਖਾਂਦੀਆਂ ਮਸਾਂ, ਘੰਟਾ ਇਸ ਵੇਲੇ ਮਸਾਂ ਹੀ ਚਰਦੀਆਂ ਬਾਈ। ਸਾਰਾ ਦਿਨ ਐਂ ਲੈ ਗਈਆਂ, ਐਂ ਲੈ ਗਈਆਂ, ਕਿਤੇ ਛਾਵੇਂ ਖੜ੍ਹ ਗਈਆਂ, ਕਿਤੇ ਬਹਿ ਗਈਆਂ, ਕਿਤੇ ਕਿਤੇ ਕਿਵੇਂ ਕਿਵੇਂ, ਕਿਤੇ ਪਾਣੀ ਪੀਣ ਲੱਗ ਗਈਆਂ। ਬਾਹਲਾ ਔਖਾ ਬਾਈ ਗਰਮੀ 'ਚ ਤਾਂ, ਇੰਨਾ ਔਖਾ ਨਾ ਆਹ ਗਰਮੀ 'ਚ ਤਾਂ। ਐਤਕੀਂ ਹੋਇਆ ਬਾਈ, ਆਏ ਸਾਲ ਹੀ ਬੱਕਰੀਆਂ ਬਾਹਰ ਚਾਰਦਾ ਮੈਂ, ਐਤਕੀਂ ਥੋੜ੍ਹਾ ਜਿਹਾ ਜ਼ਿਆਦਾ ਔਖਾ ਹੋ ਰਿਹਾ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਮੀਂਹ ਨਹੀਂ ਪਿਆ ਬਾਈ ਕਿਤੇ, ਮੀਂਹ ਦੀ ਬਹੁਤ ਲੋੜ ਹੈ।
ਜੇ ਕਿਤੇ ਮੀਂਹ ਪਾ ਦੇ ਨਾ ਰੱਬ ਕਿਣ ਜੇ ਮਾੜਾ ਮੋਟਾ ਬਾਈ, ਨਜ਼ਾਰਾ ਆ ਜੇ। ਤੇ ਬਾਈ ਮੈਂ ਇਸੇ ਜਿਹੜੀਆਂ ਤੁਹਾਨੂੰ ਗੱਲਾਂ ਦੱਸੀਆਂ, ਜਿਵੇਂ ਪਾਣੀ ਪਿਆਉਣਾ, ਪਾਣਾ ਪਿਆਉਣਾ ਮੰਨ ਲਾ ਬੱਕਰੀਆਂ ਨੂੰ, ਤੜਕੀ ਬਾਈ ਆਪਦੇ ਕੋਈ ਬੱਠਲ ਬਾਲਟੀਆਂ ਟੱਪ 'ਚ ਪਾਣੀ ਪਾਉਂਦਾ ਮੇਰਾ ਵੀਰ, ਤੜਕੇ ਪਾਣੀ ਬਦਲ ਕੇ ਵਧੀਆ ਠੰਡਾ ਵਿੱਚ ਗੁੜ ਦਾ ਸ਼ਰਬਤ ਲੈਣਾ ਦੇਣਾ, ਜਿਵੇਂ ਅੰਗੂਰਾਂ ਦੀ ਖੰਡ ਇਹੋ ਜਿਹਾ ਕੁਛ ਪਾ ਦਿਆ ਕਰੋ ਬਾਈ, ਇਹਨਾਂ ਦਾ ਪੇਟ ਠੰਡਾ ਰਹੇ, ਪਾਣੀ ਦੀ ਪੂਰਤੀ ਫੁੱਲ ਰਹੇ ਜਾਨਵਰ ਦੇ ਅੰਦਰ, ਵੀ ਗਰਮੀ ਲੂ ਤੋਂ ਬਚ ਰਹੇ ਜਾਨਵਰ ਇਹ। ਇਹ ਗੱਲ ਮੈਂ ਤੁਹਾਨੂੰ ਦੱਸਦਾ ਬਾਈ, ਹਨਾ। ਅਸੀਂ ਤਾਂ ਬਾਈ ਆਪਾਂ ਜਿੰਨੀ ਜੋਗੇ ਹੈਗੇ ਆ ਦੱਸ ਸਕਦੇ ਹਾਂ ਤੁਹਾਨੂੰ। ਬਾਹਰ ਨਿਕਲ। ਆਪਾਂ ਜਿੰਨਾ ਜਿੰਨਾ ਕੁ ਆਉਂਦਾ ਬਾਈ ਤੁਹਾਨੂੰ ਓਨਾ ਦੱਸ ਸਕਦੇ ਹਾਂ, ਹਨਾ। ਤੇ ਬਾਈ ਇੰਨਾ ਕੁ ਤੁਸੀਂ ਆਪਦਾ ਹੱਲ ਕਰ ਲਓ ਬਾਈ, ਤੁਹਾਡੇ ਜਾਨਵਰ ਵਧੀਆ ਬਚ ਰਹਿਣਗੇ ਤੇ ਵਧੀਆ ਤੁਹਾਡਾ ਟਿਕਾ ਹੋ ਜਾਊਗਾ ਬਾਈ। ਤੇ ਆਪਦੀ ਬਚਤ ਰੱਖੋ ਜਾਨਵਰਾਂ ਦੀ ਬਾਈ, ਬਹੁਤ ਔਖਾ ਹੋਇਆ ਪਿਆ। ਤੇ ਬਾਈ ਸੜਕ ਤੇ ਚੜ੍ਹ ਗਏ ਡੰਗਰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ। ਅਗਲੀ ਵੀਡੀਓ ਤੁਹਾਨੂੰ ਕੋਈ ਨਵੀਂ ਜਾਣਕਾਰੀ ਲੈ ਕੇ ਆਵਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਬਾਈ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਬਾਈ। ਵਿਊ ਬਹੁਤ ਘੱਟ ਆਉਣ ਲੱਗ ਗਏ, ਪਤਾ ਨਹੀਂ ਕੀ ਗੱਲ ਬਣ ਗਈ। ਤੇ ਜਿੰਨੇ ਕੁ ਜੋਗੇ ਹੈਗੇ ਆਪਾਂ ਦੱਸੀ ਜਾਂਦੇ ਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ।